ਜੇ ਸਿੱਖ ਨਾ ਹੁੰਦੇ ਤਾਂ ਪਾਕਿਸਤਾਨ ਦਾ ਰਾਜ ਦਿੱਲੀ ਤੱਕ ਹੋਣਾ ਸੀ ਅਤੇ ਸਿੱਖਾਂ ਦੀ ਬਹੁਤ ਵੱਡੀ ਭੂਮਿਕਾ ਸਾਡੀ ਆਜ਼ਾਦੀ ਦੇ ਵਿੱਚ ਰਹੀ ਹੈ ਅਤੇ ਹੁਣ ਤੱਕ ਹਰ ਇੱਕ ਜਗ੍ਹਾ ਦੇ ਉੱਤੇ ਸਿੱਖਾਂ ਦੀ ਜਿਹੜੀ ਭੂਮਿਕਾ ਉਹ ਅਹਿਮ ਹੈ ਅਤੇ ਸਿੱਖਾਂ ਦੇ ਜਿਹੜੇ ਕਿਰਦਾਰ ਨੇ ਉਹ ਬਹੁਤ ਉੱਚੇ ਨੇ ਅਤੇ ਜਿਹੜੇ ਸੈਂਟਰ ਸਰਕਾਰ ਹੈ ਉਸ ਨੂੰ ਮਾਫੀ ਮੰਗਣੀ ਚਾਹੀਦੀ ਹੈ। ਜਦੋਂ ਸਿੱਖਾਂ ਦੇ ਉੱਤੇ ਜਾਂ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ ਸੀ, ਉਸ ਦੇ ਵਿੱਚ ਸਿੱਖਾਂ ਦੇ ਜਿਹੜੇ ਹਿਰਦੇ ਸੀ ਉਹ ਵਲੂੰਧਰੇ ਗਏ ਸੀ, ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਿਉਂਕਿ ਸੈਂਟਰ ਦੇ ਵਿੱਚ ਜੋ ਸਰਕਾਰ ਹੈ ਉਸ ਨੂੰ ਮਾਫੀ ਮੰਗਣੀ ਚਾਹੀਦੀ ਹੈ, ਕਾਂਗਰਸ ਨੂੰ ਮਾਫੀ ਮੰਗਣੀ ਚਾਹੀਦੀ ਹੈ। ਅਤੇ ਹੁਣ ਜਿਹੜੀ ਮੋਦੀ ਸਰਕਾਰ ਹੈ ਜਾਂ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹ ਵੀ ਜਿਹੜੀ NSA ਨੌਜਵਾਨਾਂ ਦੇ ਉੱਤੇ ਲਗਾ ਰਹੀ ਹੈ, ਉਸ ਬਾਰੇ ਵੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਤੇ ਜਿਹੜੇ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜਿਹੜੇ ਜ਼ੁਲਮ ਹੋ ਰਹੇ ਨੇ, ਇਹਨਾਂ ਬਾਰੇ ਵੀ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਅਤੇ ਉਹਨਾਂ ਨੂੰ ਨੌਜਵਾਨਾਂ ਨੂੰ ਰਿਹਾ ਕਰਨਾ ਚਾਹੀਦਾ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਉਹਨਾਂ ਨੇ ਤੇ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ, ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ, ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ, ਮੈਂ ਤੁਹਾਡੀ ਚਿੱਠੀ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਨ੍ਹਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ। ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ, ਪੰਜਾਬ ਵਾਸੀਆਂ ਨੂੰ, ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ ਹੈ ਕਿ ਅੱਜ ਤੁਸੀਂ ਜੇ ਥੋੜ੍ਹਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ, ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ, ਇਹ ਪਹੁੰਚਾਵਾਂ।
ਬੀਬੀ ਜੀ।
ਉਹਨਾਂ ਨੇ ਤੇ ਕਿਹਾ, ਇਹਨਾਂ ਮੈਂ ਤੁਹਾਨੂੰ ਦੱਸਾਂ ਜੀ, ਜਿਹੜੇ ਆਫੀਸਰ ਹੁੰਦੇ ਆ, ਉਹਨਾਂ ਨੇ ਤੇ ਜੋ ਉੱਤੋਂ ਹਦਾਇਤਾਂ ਹੋਣੀਆਂ ਉਹ ਕਰਨੀਆਂ ਹੁੰਦੀਆਂ। ਕਈ ਬੜੇ ਸਿਆਣੇ ਅਫਸਰ ਹੁੰਦੇ ਆ, ਉਹ ਰਾਹ ਵੀ ਕੱਢ ਲੈਂਦੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਉਹਨਾਂ ਨੇ ਜ਼ਿਲ੍ਹੇ ਨੂੰ ਦੇਖਣਾ ਹੁੰਦਾ, ਗਵਰਨੈਂਸ ਸਾਰੀ ਫੇਲ ਹੋਈ ਪਈ ਹੈ। ਕੋਈ ਦਫ਼ਤਰ ਜਾਵੇ, ਕਿਸੇ ਦੀ ਪੁੱਛ ਗਿੱਛ ਨਹੀਂ, ਕਿਸੇ ਵਰਕਰ ਦੀ ਤੇ ਕੋਈ ਇੱਜ਼ਤ ਨਹੀਂ ਰਹਿ ਗਈ। ਸੋ ਅਸੀਂ ਤੇ ਇਸ ਆਸ ਕਰਦੇ ਹਾਂ, ਕਿਹਾ ਤੇ ਹੈ ਉਹਨਾਂ ਨੇ, ਮੈਂ ਤੁਹਾਡੀ ਚਿੱਠੀ, ਉਹਨਾਂ ਚਿੱਠੀ ਭੇਜਣੀ ਹੈ ਜੀ ਗਵਰਨਰ ਨੂੰ। ਔਰ ਇਹਨਾਂ ਦੇ ਵੱਸ ਦੀ ਕੀ ਗੱਲ ਹੈ ਜੀ? ਸੀਐਮ ਸਾਹਿਬ ਨੇ ਨਾ ਕਦੇ ਐਮਐਲਏ ਨੂੰ ਪੁੱਛਿਆ, ਕਿਸੇ ਮੰਤਰੀਆਂ ਨੂੰ ਨਹੀਂ ਪੁੱਛਿਆ, ਕਿਸੇ ਵਿਧਾਨਕਾਰ ਨੂੰ ਨਹੀਂ ਪੁੱਛਿਆ। ਜਿਨ੍ਹਾਂ ਨੇ ਸਲਾਹ ਆਪਣੇ ਵਿਧਾਨਕਾਰਾਂ ਨੇ ਨਹੀਂ ਕਦੀ ਲਈ, ਉਹ ਵੀ ਰੋਂਦੇ ਆ ਜੀ।
ਸਾਰੇ ਵਿਧਾਨ ਸਭਾ ਦੇ ਇਹਨਾਂ ਦੇਖ ਲਓ ਐਮਐਲਏ ਨੂੰ, ਉਹ ਆਪ ਰੋਂਦੇ ਫਿਰਦੇ ਸਾਰੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਬੜੀਆਂ ਦਰਦਨਾਕ ਨੇ, ਤਕਲੀਫ ਹੋ ਰਹੀ ਹੈ ਕਿ ਅੱਜ ਪੰਜਾਬ ਜਿਹੜਾ 10 ਸਾਲ ਪਿੱਛੇ ਫੇਰ ਚਲਾ ਗਿਆ। ਜਿੱਥੇ ਅਸੀਂ ਪਹੁੰਚਾਇਆ ਸੀਗਾ, ਮੇਰੇ ਖਿਆਲ ਨਾਲ ਸਾਰੀਆਂ ਬਿਲਡਿੰਗਾਂ ਅਸੀਂ ਉਸ ਵੇਲੇ ਬਣਾਈਆਂ ਤੇ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਦੀ ਪੋਚਾ ਵੀ ਮਾਰਿਆ ਹੋਵੇ ਸਰਕਾਰ ਨੇ। ਜਿੰਨੀਆਂ ਬਿਲਡਿੰਗਾਂ ਨਵੀਆਂ ਬਣੀਆਂ, ਜਿੰਨੀਆਂ ਵੱਡੀਆਂ ਮਿੰਨੀ ਸੈਕਟਰੀਏਟ ਬਣੇ ਤੇ ਸਾਰੇ ਕੰਪਲੈਕਸ ਬਣੇ, ਭਾਵੇਂ ਜੋ ਮਰਜ਼ੀ ਹੋਵੇ, ਅੱਜ ਲੋਕੀ ਯਾਦ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਵੱਡੇ ਕੰਮ ਹੋਏ। ਸੋ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੀ, ਪੰਜਾਬ ਵਾਸੀਆਂ ਨੂੰ, ਕਿ ਤਕਲੀਫਾਂ 'ਚ ਅਸੀਂ ਬਹੁਤ ਹੈ, ਲੇਕਿਨ ਫਿਰ ਵੀ ਆਪਾਂ ਕੋਸ਼ਿਸ਼ ਕਰਕੇ ਆਉਣ ਵਾਲੇ ਸਮੇਂ 'ਚ ਇਹ ਸਾਰੀਆਂ ਗੱਲਾਂ ਨੂੰ ਯਾਦ ਵੀ ਰੱਖਣਾ ਤੇ ਇਹਨਾਂ ਲੋਕਾਂ ਨੂੰ ਸਬਕ ਵੀ ਸਿਖਾਉਣਾ। ਤੇ ਅੱਜ ਤੁਸੀਂ ਜੇ ਥੋੜਾ ਬਹੁਤਾ ਡਰਦਿਆਂ ਮਾਰਿਆ ਕਹਿ ਲਓ ਜਾਂ ਪ੍ਰੈਸ਼ਰ ਥੱਲੇ ਕਹਿ ਲਓ ਜਾਂ ਮਜਬੂਰੀ ਵਿੱਚ ਕਹਿ ਲਓ, ਜਦੋਂ ਅੰਦਰ ਬੈਠ ਜਾਂਦੇ ਹੋ, ਤਕਲੀਫ ਸਾਨੂੰ ਵੀ ਹੁੰਦੀ ਹੈ। ਸੋ ਸਾਰੇ ਆਵਾਜ਼ ਬੁਲੰਦ ਕਰਨ ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਵਾਇਆ, ਉਹਨਾਂ ਕਿਹਾ ਕਿ ਮੈਂ ਗਵਰਨਰ ਸਾਹਿਬ ਨੂੰ ਕਹਿ ਕੇ ਤੁਹਾਡੀ ਇਹ ਸਾਰੀ ਮੰਗ ਹੈ ਇਹ ਪਹੁੰਚਾਵਾਂ।
ਬੀਬੀ ਜੀ।